ਹਾਂਜੀ, ਜਦੋਂ ਵੀ ਆਪਾਂ ਬਾਂਹ ਦੇ ਵਿੱਚ ਜੁਆਇੰਟ ਪਾਉਣਾ, ਜੋੜ ਪਾਉਣਾ ਮਤਲਬ, ਉਦੋਂ ਨਾ ਸਿੱਧੇ ਪਾਸੇ ਦੋਨੇ ਅੰਦਰ ਕਰ ਲੈਣੇ ਆ ਬਾਂਹ ਦੇ। ਜਦੋਂ ਆਪਾਂ ਇੱਦਾਂ ਰੱਖਣਾ, ਇੱਧਰਲੀ ਸਾਈਡ ਤੇ ਜੋੜ ਪਾਇਆ ਹੋਇਆ, ਇਹਦੇ ਵੀ ਇੱਧਰਲੀ ਸਾਈਡ ਤੇ ਸਿੱਧੇ ਪਾਸੇ ਦੋਨੋਂ ਅੰਦਰ ਕਰਕੇ ਕਟਿੰਗ ਕਰਨੀ ਹੈ ਜਦੋਂ ਆਪਾਂ ਇਹਦੀ ਕਟਾਈ ਪਾਉਣੀ ਆ। ਸੋ ਇਦਾਂ ਕਰ ਲੈਣਾ। ਇਸ ਤੋਂ ਬਾਅਦ ਜਦੋਂ ਆਪਾਂ ਇਹਨੂੰ ਫੋਲਡ ਕਰਕੇ ਰੱਖਾਂਗੇ, ਆਹ ਤੁਹਾਡੀ ਫਰੰਟ ਸਾਈਡ ਤੇ ਆ ਜੂਗੀ, ਆਹ ਤੁਹਾਡੇ ਬੈਕ ਸਾਈਡ ਤੇ। ਜਿਹੜਾ ਤੁਹਾਡਾ ਜੁਆਇੰਟ ਹੋਊਗਾ ਫਰੰਟ ਸਾਈਡ ਤੇ ਬਿਲਕੁਲ ਵੀ ਨਜ਼ਰ ਨਹੀਂ ਆਊਗਾ। ਸੋ ਤੁਹਾਨੂੰ ਆਰਮ ਹੋਲ ਦੀ ਕਟਿੰਗ ਵੀ ਦੱਸ ਦਿੰਦੇ ਆ ਨਾਲ ਹੀ। ਆਰਮ ਹੋਲ ਹੈਗਾ ਆਪਣਾ 10 ਇੰਚ। ਸੋ ਆਪਾਂ ਇੱਥੋਂ ਪਹਿਲਾਂ 3 ਇੰਚ ਲਵਾਂਗੇ, ਫਿਰ ਇਸ ਤੋਂ ਬਾਅਦ ਇਹਦੀ ਕਟਾਈ ਇੱਥੋਂ ਤੁਸੀਂ ਇਦਾਂ ਸ਼ੇਪ ਲਿਆ ਕੇ ਇਦਾਂ ਕਰ ਦੇਣੀ ਆ। ਫਸਟ ਕਾਟ ਪਾ ਦਾਂਗੇ ਆਪਾਂ ਇਦਾਂ। ਸਟਾਪ। ਹਾਂਜੀ, ਇੱਥੋਂ 10 ਇੰਚ ਤੇ ਮਾਰਕਿੰਗ ਕਰਨੀ ਹੈ। ਇਸ ਤੋਂ ਬਾਅਦ 5 ਤੇ ਇੱਥੋਂ ਤੁਸੀਂ ਲੈਣਾ 1 ਇੰਚ, ਇੱਥੋਂ ਤੁਸੀਂ ਇਦਾਂ ਸ਼ੇਪ ਦੇ ਦੇਣੀ ਇਹਦੀ। ਸੋ ਇਹਨੂੰ ਆਪਾਂ ਕਟਿੰਗ ਕਰ ਦਾਂਗੇ। ਹਾਂਜੀ, ਇੱਥੋਂ ਆਪਾਂ ਕਟਿੰਗ ਪਾ ਦੇਣੀ ਹੈ। ਕਈ ਇੱਥੋਂ ਦੋਨੇ ਸਾਈਡ ਜੋੜ ਪਾ ਦਿੰਦੇ ਆ। ਜੇ ਤੁਹਾਡਾ ਕੱਪੜਾ ਇੱਧਰਲੀ ਸਾਈਡ ਤੋਂ ਪੂਰਾ ਹੈਗਾ ਤਾਂ ਤੁਸੀਂ ਇੱਧਰਲੀ ਸਾਈਡ ਤੇ ਜੋੜ ਪਾਇਆ ਕਰੋ। ਬਹੁਤ
ਆਪਾਂ ਇਹਦੀ ਸਿਲਾਈ ਲਾ ਦਿੱਤੀ ਹੈ। ਆਹ ਇਹਦੀ ਫਰੰਟ ਸਾਈਡ ਹੈ, ਆਹ ਇਹਦੀ ਬੈਕ ਸਾਈਡ ਹੈ। ਸੇਮ ਇਦਾਂ ਵੀ ਬੈਕ ਸਾਈਡ ਇੱਧਰਲੀ ਸਾਈਡ ਤੋਂ ਦੇਖੋ ਤੁਸੀਂ, ਇਹ ਬੈਕ ਤੇ ਆ ਗਿਆ ਜੋੜ। ਹੁਣ ਇਹਨੂੰ ਆਪਾਂ ਓਵਰਲੌਕ ਇੱਥੋਂ ਵੀ ਕਰ ਦੇਣਾ ਤੇ ਇੱਥੋਂ ਵੀ।